ਯਾਰ ਫੋਨ ਇੱਕ ਆਹ ਆਈਫੋਨ ਵੀ ਵੀ ਫੋਨ ਦੇ ਦੇ।
ਆਈਫੋਨ ਤਾਂ ਤੁਹਾਡੇ ਹੱਥ 'ਚ ਹੀ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਤਾਂ ਕਰਦੇ ਹਟਦਾ ਨਹੀਂ ਇਹਨੂੰ, ਹੋਰ ਕੋਈ ਕੰਮ ਨਹੀਂ ਆਉਂਦਾ। ਤੂੰ ਕਰਦੇ ਸਤਿ ਸ਼੍ਰੀ ਅਕਾਲ। ਆਏ ਦੀ ਹੱਥ ਆ ਤੇਰੇ ਭੱਜ ਤੋਂ ਇਹਨੇ ਵਾਲ ਨਹੀਂ ਵਹਾਏ ਹੈਗੇ। ਮੈਂ ਜਾ ਕੇ ਆਉਣਾ ਥੋੜਾ ਜਿਹਾ ਕਿਤੇ, ਆ ਕੇ ਇਹਦੇ ਵਾਲ ਵਾਹੁੰਦੀ ਆ ਤੇ ਕੰਮ ਆ, ਤੇ ਵਲੌਗ ਆਪਾਂ ਸ਼ੁਰੂ ਕਰ ਲਿਆ। ਯਾਰ ਹਟ ਜਾ ਪਰੇ, ਕਿਉਂ ਮੇਰਾ ਜਲੂਸ ਕੱਢੀ ਜਾਂਦਾ ਤੂੰ? ਤੇ ਹਟਦਾ ਹੀ ਨਹੀਂ। ਤੇ ਤੁਸੀਂ ਸੁਣਾਓ ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ ਮੈਂ ਦੇਖਣ ਨੂੰ ਠੀਕ ਲੱਗਦੀ ਆ ਬਟ ਮੈਂ ਠੀਕ ਨਹੀਂ ਹੈਗੀ। ਡਾਕਟਰ ਦੇ ਵੀ ਜਾ ਕੇ ਆਉਣਾ, ਜੇ ਟਾਈਮ ਲੱਗ ਗਿਆ ਡਾਕਟਰ ਦੇ ਜਾ ਕੇ ਆਉਣਾ।
ਉਹ ਤਾਂ ਮੰਮੀ ਦੇ ਬਾਲ ਖੁੱਲੇ ਹੋਏ ਸੀ ਉਹ ਤਾਂ।
ਤੇ ਹੁਣ ਮੈਂ ਜਾਇਆ ਮੈਂ ਥੋੜਾ ਜਿਹਾ, ਮੈਂ ਵਲੌਗ ਸ਼ੁਰੂ ਕਰ ਲਿਆ, ਮੈਂ ਕਿਹਾ ਆ ਕੇ ਜੇ ਨਾ ਹੋਇਆ ਹਨਾ। ਤੇ ਹੋਰ ਸੁਣਾਓ, ਹੋਰ ਸੁਣਾਓ, ਹੋਰ ਸੁਣਾਓ, ਮੈਨੂੰ ਕੋਈ ਗੱਲ ਨਹੀਂ ਆਉਂਦੀ ਹੈਗੀ। ਚਲੋ ਅੱਜ ਤੁਸੀਂ ਉਹ ਸੁਣਾਓ, ਮੈਨੂੰ ਕੋਈ ਗੱਲ ਨਹੀਂ ਆਉਂਦੀ ਹੈਗੀ, ਅੱਜ ਤੁਸੀਂ ਹੀ ਸੁਣਾਓ ਹਨਾ।
ਕੀ ਲੈ ਲਓ, ਵਕੀਲ ਲੋ ਕਹਿੰਦੇ।
ਤੇ ਮੈਂ ਸਵੇਰ ਦੀ ਪਸ਼ੂਆਂ ਕੋ ਵੀ ਨਹੀਂ ਗਈ। ਚਲੋ ਆਪਾਂ ਚੱਲਦੇ ਆਂ। ਕਣਕ ਸੁੱਕਣੀ ਪਾਤੀ, ਕੱਪੜੇ ਧੋਣ ਵਾਲੇ ਰਹਿੰਦੇ ਆ, ਕੇ ਧੋਊਂਗੀ, ਹੱਲ ਰਹਿ ਗਏ।
ਕਣਕ ਸੁੱਕਣੀ ਨਹੀਂ ਪਈ ਤੇ ਕਣਕ
ਕਣਕ ਸੁੱਕਣੀ ਪਾਤੀ, ਕਣਕ ਸੁੱਕਣੀ ਪਾਤੀ। ਤੇ ਆਪਾਂ ਰੈਡੀ ਆ। ਇਹ ਪੱਠੇ ਪਾਉਂਦੇ ਆ ਸ਼ਾਇਦ, ਸ਼ਾਇਦ ਕਿਉਂ ਪਾਉਂਦੇ ਹੀ ਆ। ਲਓ ਜੀ ਪੱਖੇ ਲਾ ਲਓ, ਵੱਟ ਲੱਗਦਾ। ਹੂੰ ਨਲਾਉਣੇ ਸੀਗੇ, ਮੇਰੇ ਤੋਂ ਬਿਨਾਂ ਕੋਈ ਨਹੀਂ ਨਲਾਉਂਦਾ। ਕੁਛ ਆਪਣੀ ਉਹ ਪਰੀ ਤਾਜੀ ਤਾਜੀ ਸੂਈ ਆ ਨਾ, ਉਹਦੇ ਕਰਕੇ ਨਲਾਈ ਨਹੀਂ ਹਾਲੇ। ਦੋ ਦਿਨ ਪਹਿਲਾਂ ਵੀ ਤਾਂ ਨਹੀਂ ਨਲਾਈ ਹੈਗੀ ਵੀ ਸੂਣ ਵਾਲੀ ਆ, ਹੱਡ ਅੱਲੇ ਹੁੰਦੇ ਆ ਹਨਾ।
ਇਹ ਆਪਣਾ ਜੀ ਇੰਚਾਰਜ ਹੈ ਨਾ।
ਇਹ ਇੰਚਾਰਜਰ ਆ, ਜਦੋਂ ਇਹ ਹਾਜ਼ਰੀ ਲਾਊ ਉਦੋਂ ਹੀ ਲੱਗਣੀ ਆ। ਠੀਕ ਆ ਜੀ, ਚਲੋ ਜੀ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਆ ਕੇ ਮਿਲਦੇ ਤੁਹਾਨੂੰ ਘਰੇ ਆ ਕੇ ਮਿਲਾਂਗੇ, ਜੇ ਕਿਤੇ ਰਸਤੇ 'ਚ ਵੀਡੀਓ ਬਣਾਈ ਬਣੀ
ਰਜਿਸਟਰ ਤੇ
ਬਣੀ ਤਾਂ ਬਣਾ ਲਾਂਗੇ। ਹੈ
ਤੇ ਕੱਲ ਨੂੰ ਅਸੀਂ ਡੰਗਰ ਨਲਾਵਾਂਗੇ, ਰਜਿਸਟਰ ਤੇ ਹਾਜ਼ਰੀ ਲਾਉ।
ਹਾਂ, ਰਜਿਸਟਰ ਤੇ ਹਾਜ਼ਰੀ ਲਾਉਣੀ ਵੀ ਕੱਲ ਨੂੰ ਨਲਾਉਣੇ ਨੇ। ਠੀਕ ਆ ਜੀ,
ਮੰਮੀ ਚੱਲ।
ਚਲੋ ਯਾਰ ਲਾਲਾ ਕੁੰਡਾ, ਮੈਂ ਫੋਨ ਪਾਉਣਾ ਫੋਨ ਚ ਪਰਸ ਚ। ਉਹ ਬਾਟਿਕਾ ਸ਼ੈਂਪੂ ਲੈ ਕੇ ਜਾਣਾ ਆਪਾਂ ਨੇ। ਬਾਟਿਕਾ ਸ਼ੈਂਪੂ ਕਿੱਥੇ ਹੋਊਗਾ? ਇਹ ਤਾਂ ਹੈਡ ਐਂਡ ਸ਼ੋਲਡਰ ਆ।
ਅੱਛਾ, ਉਹ ਦੇਖਤਾ।
ਭੂਆ ਵਾਲ ਲੰਬੇ ਕਰਨ ਵਾਲਾ, ਮੈਨੂੰ ਬਾਟਿਕਾ ਸ਼ੈਂਪੂ ਤੇ ਲਓ ਜੀ, ਆਪਾਂ ਜਿੱਥੇ ਜਾਣਾ ਸੀ ਕੰਮ ਕਰਕੇ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਫਿਰ ਆਪਾਂ ਸ਼ਾਪਿੰਗ ਨਾ ਕਰੀਏ, ਜਾਈਏ ਨਾ ਸ਼ਾਪਿੰਗ ਮਾਲ, ਇਹ ਹੋ ਨਹੀਂ ਸਕਦਾ ਹਨਾ। ਸ਼ਾਪਿੰਗ ਥੋੜ੍ਹੀ ਕਰੀਏ, ਬਾਹਲੀ ਕਰੀਏ, ਤੇ ਆਪਾਂ ਜਾਣਾ ਜ਼ਰੂਰ ਹੁੰਦਾ ਹੈ। ਤੇ ਇੱਥੇ ਮੈਂ ਲੱਭਦੀ ਸੀਗੀ, ਮੈਨੂੰ ਯਾਦ ਆ ਗਿਆ ਸੀ, ਮੈਂ ਕਿਹਾ ਬਾਟਿਕ ਵਾਟਿਕਾ ਸ਼ੈਂਪੂ ਲੈ ਕੇ ਜਾਣਾ ਵੀ ਇੱਕ ਮੇਰੇ ਆਪਣੇ ਦੀਦੀ ਨੇ ਹਨਾ ਸਬਸਕ੍ਰਾਈਬਰ, ਉਹਨਾਂ ਨੇ ਕਾਫੀ ਦੇਰ ਦਾ ਕਿਹਾ ਹੋਇਆ ਲੈ ਲਓ ਲੈ ਲਓ, ਤੇ ਬਟ ਟਾਈਮ ਹੀ ਨਹੀਂ ਲੱਗਦਾ। ਅੱਜ ਮੈਨੂੰ ਯਾਦ ਵੀ ਆਇਆ, ਮੈਂ ਕਿਹਾ ਚੱਲ ਲੈ ਕੇ ਆਉਂਦੀ ਹਾਂ, ਉੱਥੋਂ ਮੈਨੂੰ ਮਿਲਿਆ ਹੀ ਨਹੀਂ ਹੈਗਾ, ਲੱਭਿਆ ਨਹੀਂ। ਤੇ ਫਿਰ ਉਸ ਤੋਂ ਬਾਅਦ ਅਸੀਂ ਪਰਫਿਊਮ ਵਗੈਰਾ ਲਏ, ਤੇ ਪਰਫਿਊਮ ਵੀ ਬਹੁਤ ਜ਼ਿਆਦਾ ਲੱਭਣ 'ਤੇ ਵਧੀਆ ਵਧੀਆ ਜਿਹਾ ਪਰਫਿਊਮ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਮਿਲਿਆ। ਅਤੇ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ, ਬਟ ਇਹ ਮੋਲ ਮੈਨੂੰ ਨਹੀਂ ਵਧੀਆ ਲੱਗਿਆ ਜ਼ਿਆਦਾ। ਇਹ ਹੈਗਾ ਸੀ ਕਿਹੜਾ ਆ, ਸਮਾਰਟ ਸਮੂਟ ਆ, ਪਤਾ ਨਹੀਂ ਕੋਈ ਹਜ਼ਾਰ, ਹਾਂ ਪਤਾ ਨਹੀਂ ਕੋਈ ਹਜ਼ਾਰ ਦਾ।
ਸਮਾਰਟ ਪਤਾ ਨਹੀਂ।
ਇਹਨੇ ਪਹਿਲੀ ਵਾਰੀ ਮੈਨੂੰ ਇੱਕ ਵਾਰੀ ਹਜ਼ਾਰ ਵੀ ਇੱਥੇ ਲੈ ਗਿਆ ਸੀ, ਮੈਨੂੰ ਉਦੋਂ ਵੀ ਨਹੀਂ ਸੀ ਵਧੀਆ ਲੱਗਿਆ, ਅਤੇ ਹੁਣ ਮੈਨੂੰ ਇੱਥੇ ਪਰਮ ਲੈ ਗਿਆ ਅਤੇ ਮੈਨੂੰ ਹੁਣ ਵੀ ਇੱਥੇ ਨਹੀਂ ਵਧੀਆ ਲੱਗਿਆ ਹੈਗਾ। ਅਤੇ ਇਹ ਤੋਂ ਬਾਅਦ ਇੱਥੇ ਘੁੰਮਦੇ ਘੁਮਾਉਂਦੇ ਇੱਥੇ ਸਾਨੂੰ ਕੁਛ ਵੀ ਵਧੀਆ ਨਹੀਂ ਲੱਗਿਆ। ਉਸ ਤੋਂ ਬਾਅਦ ਆਪਾਂ ਜਾਵਾਂਗੇ ਆਧਾਰ ਵਾਲਿਆਂ ਦੇ, ਉੱਥੇ ਜਾ ਕੇ ਬਹੁਤ ਵਧੀਆ ਲੱਗਦਾ, ਬਹੁਤ ਘੈਂਟ ਫੀਲ ਹੁੰਦਾ ਹੈ ਉੱਥੇ ਤਾਂ। ਆਧਾਰ ਵਾਲਿਆਂ ਦੇ ਇਹਨਾਂ ਦੇ ਤਾਂ ਇੱਥੇ ਕੁਛ ਹੈ ਹੀ ਨਹੀਂ, ਮੈਨੂੰ ਤਾਂ ਵਧੀਆ ਹੀ ਨਹੀਂ ਲੱਗਦਾ ਹੈਗਾ ਉੱਥੇ ਤਾਂ ਕੁਛ। ਅਤੇ ਇੱਥੇ ਅਸੀਂ ਦੇਖੇ ਕੱਪ, ਅਤੇ ਕੱਪ ਵਧੀਆ ਸੀਗੇ। ਅਤੇ ਹੁਣ ਜਿਵੇਂ ਵੀਡੀਓ ਦੇਖੀ, ਬੱਚੇ ਦੋਨੇ ਕਹੀ ਜਾਂਦੇ ਆ ਮੰਮਾ ਇਹ ਕੱਪ ਲਈ ਆਉਣੇ ਸੀਗੇ। ਜੁਝਾਰ ਨੇ ਵੀ ਦੇਖਿਆ, ਜੁਝਾਰ ਨੂੰ ਵੀ ਕਹਿੰਦਾ ਕਹਿੰਦਾ ਮੰਮਾ ਮੈਨੂੰ ਕੱਪ ਵਧੀਆ ਲੱਗਿਆ, ਤੁਸੀਂ ਲੈ ਹੀ ਆਉਣਾ ਸੀ। ਅਤੇ ਕਲਰ ਵੀ ਬਹੁਤ ਸੋਹਣੇ ਸੀਗੇ।
ਇੱਥੇ ਘੈਂਟ ਵਾਈਬ ਆ, ਉੱਥੇ ਤਾਂ ਕੋਈ ਪੱਖਾ ਵੀ ਨਹੀਂ ਚੱਲਦਾ।
ਐਵੇਂ ਨਹੀਂ ਚੱਲ,
ਇਹ ਸਾਡਾ ਆਪਣਾ ਨਾ, ਇੱਥੋਂ ਚੱਕੀ ਨਮਕੀਨ ਜਿੰਨਾ ਮਰਜ਼ੀ।
ਉੱਥੇ ਏਸੀ ਚੱਲਦਾ ਉੱਥੇ।
ਉੱਥੇ ਨਹੀਂ ਚੱਲਦਾ, ਇੱਥੇ ਚੱਲਦਾ। ਆਪਾਂ ਕਿਚਨ ਚ ਤਾਂ ਨਹੀਂ ਕੁਛ ਲੈ ਕੇ ਜਾਣਾ?
ਵੀਰੇ ਆਪਾਂ ਇੰਨੇ ਵਾਲੇ ਨਹੀਂ ਹੈਗੇ।
ਉਹ ਤਾਂ ਤੇਰਾ ਡੈਡੀ, ਉਹ ਤਾਂ ਉਹ ਕਰਦੇ ਤੇਰਾ ਡੈਡੀ ਉਹ ਚੱਕ ਸਕਦਾ, ਆਪਾਂ ਨਹੀਂ ਚੱਕ ਸਕਦੇ ਗੇ। ਉਹ ਭਰਾਵਾ
ਜੱਟਾਂ ਦੇ ਖੇਤ ਚੋਂ ਫ੍ਰੀ ਚ ਜਾਂਦੀਆਂ ਨੇ, ਇੱਥੇ ਆ ਕੇ ਵਿਕਦੀਆਂ ਨੇ।
ਨਾ ਉੱਥੋਂ ਦੇ ਲੈ ਫ੍ਰੀ ਚ ਕਿੰਨੇ ਲੋਕ ਲੈ ਜਾਂਦੇ ਆ।
ਇੱਥੇ ਵਿਕਦੀਆਂ ਨੇ। ਪੰਜਾਹ ਰੁਪਏ ਦੀ।
ਪੰਜਾਹ ਦੀ
ਓਏ ਉਹ ਤਾਂ ਨਹੀਂ ਲੈਣੀ।
ਕੀ ਆ?
ਉਹ ਕੀ ਕਰਨਾ, ਉਹ ਬਣਾਉਣਾ ਤਾਂ।
ਆ ਲੋਕ ਲੋਕ ਤਾਂ ਲਵਾਉਂਦੇ ਨੇ, ਹਾਏ ਵੀ ਮੈਂ ਨਹਾਇਆ ਨਹੀਂ ਹੋਇਆ ਮੇਰੇ ਲਾ ਦੇ ਹੈ।
ਧੱਕਾ ਨਾ ਕਰੋ,
ਧੱਕਾ ਨਾ ਕਰੋ ਵੀਰ ਜੀ।
ਆ ਤੁਹਾਡੇ ਤੁਸੀਂ ਲਾ ਲਵਾਉਂਦੇ ਨਹੀਂ ਹੈਗੇ।
ਇੰਨਾ ਮਹਿੰਗਾ
ਪਰ
ਵਧੀਆ, ਨਹਾਉਣ ਦੀ ਲੋੜ ਨਹੀਂ ਗੀ।
ਮੇਰਾ।
ਪਰ ਉਹਨਾਂ ਨੇ ਸੈਂਟ ਲਾਉਣਾ ਜਿਹੜਾ ਉਹ ਕੋਈ ਕੋਈ ਲਾ ਸਕਦਾ।
ਪਰੀ ਦੇ ਤਾਂ ਜਿਹੜਾ ਲਾਉਣਾ ਲਾਉਣਾ, ਜਿਹੜਾ ਹੁਣ ਨਿਆਣੇ ਲਾਉਂਦੇ ਨੇ ਉਹ ਤਾਂ ਲਵਾ ਲਓ। ਗਰਮੀ ਹੋ ਗਈ,
ਇਹ ਕੱਪੜੇ ਧੋਣ ਆਏ ਨੇ।
ਇਹ ਬਹੱਤਰ ਹਾਰਸ ਰਹਿੰਦਾ,
ਗਰਮੀ ਹੋ ਬਹੱਤਰ ਘੰਟੇ।
ਪੱਕਾ ਬਾਹਰਲਾ ਪੱਖਾ ਬੰਦ ਕਰਿਆ ਜੱਗੇ।
ਬਹੱਤਰ ਘੰਟੇ ਚਾਹੇ ਨਾ।
ਲਓ ਜੀ ਘਰੇ ਆ ਗਏ।
ਕੀ ਦੱਸਿਆ?
ਬਹੱਤਰ ਘੰਟੇ ਇਹਦੇ ਨਾਲ ਮੌਜ ਰਹਿੰਦੀ ਆ, ਇਹ ਲਾ ਲਵੇ
ਹਾਂ, ਕਿੰਨਾ ਮਹਿੰਗਾ?
ਬਹੱਤਰ ਘੰਟੇ ਮੌਜ ਆ, ਜੁਝਾਰ ਲਈ ਫਾਇਦਾ।
ਉਹ ਮਹਿੰਗਾ।
ਅਸੀਂ ਤਾਂ ਨਹਾਤੇ ਹੋਏ ਆ।
ਜਿਹੜਾ ਪਰੀ ਵਾਲਾ ਲਾ ਲਵੇ ਉਹ ਸਾਰੀ ਜ਼ਿੰਦਗੀ ਮੌਜ।
ਜਿਹੜਾ ਪਰੀ ਪਰੀ ਵਾਲਾ ਪਰਫਿਊਮ ਲਾ ਕੇ ਮੌਜਾਂ ਹੈ।
ਪਤਾ ਐ ਚੱਟਦੀ ਆ ਦੇ ਨਾ ਤੇ
ਓਹੋ,
ਸਿਰ, ਹਾਂ ਸਿਰ ਦੇ ਇੱਥੇ ਗੱਭੇ ਵੀ ਲਾਉਂਦੀ ਆ। ਤੇ ਕੰਮ ਕਰਨਾ ਹਾਲੇ, ਹੁਣ ਜਾਣਾ,
ਉਹ
ਜਾਣਾ ਨਾ।
ਹੁਣ ਫੇਰ ਜਾਣਾ।
ਕਿੱਥੇ?
ਤੂੰ ਹੀ ਕਹਿਣਾ ਜਾਣਾ, ਮੈਨੂੰ ਕੀ ਪਤਾ। ਮੈਂ ਕੱਪੜੇ ਬਦਲਾ, ਮੈਂ ਕੱਪੜੇ ਧੋਣ ਲੱਗਾ।
ਜਾਣਾ ਤਾਂ ਹੈਗਾ।
ਜਾਣਾ ਤਾਂ ਹੈਗਾ, ਹੁਣ ਕਦ ਜਾਣਾ ਫਿਰ? ਹੁਣੇ ਜਾਣਾ, ਕੱਲ ਨੂੰ ਜਾਣਾ?
ਤਿੰਨ ਵਜੇ ਜਾਣਾ।
ਓਹੋ, ਮੇਰੇ ਤਾਂ ਨੀਂਦ ਆਉਂਦੀ ਆ, ਬਿੰਦ ਕੁ ਮੈਨੂੰ ਪੈ ਜਾਣ ਦੋ।
ਇੱਕ ਰੁਪਏ।
ਨਹੀਂ ਪੈਣਾ ਪੁਣਾ ਨਹੀਂ, ਫੇਰ ਨਹੀਂ ਜਾਇਆ ਜਾਣਾ।
ਹਾਲੇ ਤਾਂ ਹੈਗੇ ਦਸ ਪੰਦਰਾਂ ਮਿੰਟ, ਫਿਰ ਚੱਲਦੇ ਆ।
ਹੂੰ।
ਦਸ ਕੁ ਮਿੰਟ ਮੈਂ ਆਰਾਮ ਕਰ ਲੈਣ ਦੋ, ਠੀਕ ਆ?
ਹੁਣ ਪਈ ਜਾਈ ਚਲੋ।
ਚਲੋ ਜੀ, ਉੱਠ ਕੇ ਮਿਲਦੇ ਆ, ਠੀਕ ਆ ਜੀ, ਉੱਠ ਕੇ ਮਿਲਦੇ ਆ। ਮੈਂ ਦਸ ਕੁ ਮਿੰਟ ਆਰਾਮ ਕਰਨਾ ਮੈਂ।
ਹੂੰ ਹੂੰ
ਆ ਹਟਦਾ ਨਹੀਂ ਹੈਗਾ, ਦੇਖ ਲਓ ਜਿੱਥੇ ਮੈਂ ਪਹਿਲਾਂ ਨਾ ਸਿਰ ਬਹਾ, ਫੇਰ ਮੈਂ ਇਹਨੂੰ ਕਿਹਾ ਕੰਘਾ ਚੱਕ ਲੈ, ਮੈਂ ਤੇਰਾ ਸਿਰ ਵਾਹ ਦੇਣੀ ਆ, ਸਿਰ ਨਹੀਂ ਬਹਾਉਂਦਾ, ਦੇਖ ਲਓ ਹੁਣ।
ਪੈਸੇ ਦੇ।
ਚੱਲ ਦੱਸ ਕਿੰਨੇ ਲੈਣੇ ਨੇ? ਵੀਹ। ਇੱਥੇ ਖੜ ਪਹਿਲਾਂ ਮੇਰੇ ਸਾਹਮਣੇ ਆ ਜਾ। ਹਾਏ, ਬਾਂਹ ਤੇ ਨਾ ਮਾਰ।
ਉਹ ਕੀ ਕੰਡੇ ਆ ਯਾਰ?
ਪੈਸੇ ਨਹੀਂ ਦੇਣੀ।
ਹੂੰ।
ਕੱਛਾ ਪਾਰਟੀ, ਕੱਛਾ ਟੀਮ ਆ ਗਈ। ਚਲੋ ਆਪੋ ਆਪਣੇ ਕੱਛੇ ਚੱਕੋ।
ਯਾ ਡੈਡੀ, ਯਾ ਡੈਡੀ ਦਾ ਹੱਥ ਲੱਗ ਗਿਆ।
ਚਲੋ ਵੀ ਤਾਰਾ ਜਾਈਏ, ਚਲ ਚੱਕੀਏ ਬਾਲਟੀ ਬੂਲਟੀ।
ਐਵੇਂ ਹੀ ਭਾਊ।
ਹਟ ਜਾ ਪਰਮਾ।
ਪੈਸੇ ਨਹੀਂ ਦੇ ਰਿਹਾ ਮੈਂ ਪਾਉ ਪਾਉ ਦਾ ਲੱਗਿਆ ਮੈਨੂੰ, ਮੈਂ ਪੈਸੇ ਨਹੀਂ ਦੇ ਰਹੀ।
ਆ ਬਾਲਟੀ ਕੈਨੀ ਚੱਕ ਕੇ ਸਾਰਾ ਕੁਝ ਲੈ ਕੇ ਜਾ। ਚੱਲ ਤੇਰੇ ਅੱਜ ਤੋਂ ਜੌਬ ਲੱਗੀ ਹੈ। ਚੱਲ ਟਰਾਈਪੋਡ ਚੱਕ ਲਿਆ, ਉਹ ਕੰਨੀਆਂ ਬਾਲਟੀਆਂ ਉਹ ਚੱਕ ਲਿਆ, ਹੁਣ ਆ ਤਾਂ ਦੇ ਦੇ।
ਦੇ ਹੁਣ।
ਚੱਲ ਟਰਾਈਪੋਡ ਵੀ ਲੈ ਆ, ਟਰਾਈਪੋਡ ਟਰਾਈਪੋਡ ਲੈ ਕੇ ਯਾਰ।
ਚੌੜਾ ਕਰ, ਚੌੜ ਕਰੀ।
ਚੌੜ ਨਹੀਂ ਕਰੀਦੀ ਹੁੰਦੀ, ਚੱਕੀ ਲੈ ਵੀ ਤਾਰਾ ਚਾਹੀਏ। ਪੌਣੇ ਪੰਜ ਹੋ ਗਏ, ਬਹੁਤ ਟਾਈਮ ਹੋ ਗਿਆ। ਅੱਜ ਤਾਂ ਵੀਡੀਓ ਵੀ ਨਹੀਂ ਚੱਜ ਨਾਲ ਬਣੀਗੀ। ਅੱਜ ਤਾਂ ਜਿੱਦਣ ਮੇਰਾ ਘਰੋਂ ਬਾਹਰ ਨਿਕਲਣਾ ਹੁੰਦਾ ਨਾ, ਬਸ ਇੱਕਣ ਹੀ ਹੁੰਦਾ, ਫਿਰ ਆ ਜਾ ਚਲੇ ਜਾ, ਆ ਜਾ ਚਲੇ ਜਾ। ਇੱਕ ਵਾਰ ਤਾਂ ਅਸੀਂ ਬਾਹਰ ਦੀ ਵਾਰੇ ਮੁੜ ਗਏ ਹਨਾ, ਇੱਕ ਵਾਰੀ ਘਰੇ ਆ ਕੇ ਫੇਰ ਦੁਬਾਰਾ ਜਾਣਾ ਪਿਆ। ਜ਼ਿੰਦਗੀ ਨੂੰ ਇਹ ਕਹਿੰਦੇ ਆ ਵੈਸੇ। ਵਧੀਆ, ਊਂ ਤਾਂ ਬਾਹਰ ਵੀ ਜਾਣਾ ਚਾਹੀਦਾ, ਬਾਹਰਲੀ ਦੁਨੀਆ ਦੇਖਣੀ ਚਾਹੀਦੀ ਆ, ਰੰਗ ਬਰੰਗੀ ਦੁਨੀਆ, ਪਰ ਗਰਮੀ ਬਹੁਤ ਆ, ਮੇਰਾ ਤਾਂ ਗਰਮੀ 'ਚ ਜਾ ਕੇ ਬੁਰਾ ਹਾਲ ਆ। ਗੱਡੀ ਤਾਂ ਲਾਈ ਲੈ ਕੇ ਗਏ, ਗੱਡੀ ਅੱਜੇ ਧੋ ਕੇ ਅੰਦਰ ਲਾਈ ਸੀਗੀ, ਗੰਦੀ ਪਈ ਸੀਗੀ, ਫਿਰ ਧੋਤੀ। ਮੈਂ ਕਿਹਾ ਕਾਹਨੂੰ ਲਬੇੜਨੀ ਆ, ਸਾਡੇ ਰਾਹ 'ਚ ਤਾਂ ਕਰਦਾ ਹੀ ਬਹੁਤ ਆ, ਫੇਰ ਲਿਬੜ ਜੂ। ਮੱਖੀਆਂ ਪੁੱਤ ਇੱਕ ਇੱਕ ਕਰਕੇ ਨਾ ਮੱਖੀ ਨੂੰ ਆਪਣੇ ਘਰ ਦਾ ਐਡਰੈਸ ਦੇ ਦੇ, ਕੱਲਾ ਕੱਲਾ ਕਮਰਾ ਦੱਸ ਦੇ। ਇੱਕ ਸਾਡੇ ਮੱਖੀਆਂ ਬਹੁਤ ਨੇ। ਯਾਰ ਐਂ ਕਰ, ਪਰਦੇ ਲੈ ਜਿਹੜੀਆਂ ਅੰਦਰ ਹੋਣਗੀਆਂ ਉਰੇ ਆ ਜਾਣਗੀਆਂ, ਆਪਾਂ ਦਰਵਾਜ਼ਾ ਖੋਲਾਂਗੇ ਉਹ ਵੀ ਨਿਕਲ ਜਾਣਗੀਆਂ। ਮੇਰੀ ਆਹ ਬਾਂਹ ਨਾ ਫੜੀ, ਨਾ ਮੇਰੀ ਆਹ ਬਾਂਹ ਫੜੀ, ਦੁਖਦੀਆਂ ਨੇ।
ਪਰੀ ਦੀ ਨਾਲ ਕਰ ਦੋ।
ਪਰੀ ਦੀ ਧਾਰ ਤੇਰੇ ਡੈਡੀ ਚੋਂ, ਪਰੀ ਦੀ ਮੰਮੀ ਦੀ ਆ, ਦੋਨੇ ਮਾਮਾ ਮਾਮਾ ਧੀਆਂ, ਦੋਨੇ ਮਾਮਾ ਬਣ ਗਈਆਂ, ਮਾਮਾ ਧੀਆਂ ਬਣੀਆਂ ਮਾਮਾ, ਹਨਾ?
ਨਹੀਂ ਤੇ ਮੂਰੇ ਮੂਰੇ ਕੌਣ ਖੜੂ? ਮੂਰੇ ਕੌਣ ਖੜੂ?
ਆਈ ਆਈ ਗੱਲ ਹਨਾ, ਹਨਾ ਰਣਜੀਤ ਸਿੰਘ?
ਹਾਂ ਹਾਂ। ਮਾਂ, ਹਾਂ, ਮਾਮਾ ਧੀਆਂ ਬਣ।
ਮਾਮਾ ਧੀਆਂ ਬਣੀਆਂ ਮਾਮਾ, ਮਾਮਾ ਧੀਆਂ ਬਣੀਆਂ ਮਾਮਾ।
ਮੰਮੀ, ਮੂਰੇ ਕੌਣ?
ਇਹ ਘੈਂਟ ਗੱਲ ਆ ਨਾ, ਮਾਮਾ ਧੀਆਂ ਬਣੀਆਂ ਮਾਮਾ।
ਮੂਰੇ ਕੌਣ ਖੜੂ?
ਮੂਹਰੇ ਤੂੰ ਖੜ ਜੀ।
ਖੜ ਜਾਏਗਾ?
ਖੜ ਜੂਰੇ ਪਰ ਉਹ ਨਾ ਲੱਪੇ।
ਨਹੀਂ ਖੜ, ਉਹ ਤਾਂ ਕੁਛ ਕਹਿੰਦੀ ਨੇ ਨਾ, ਸਾਊ ਬੱਚੇ ਨੇ ਮੇਰੇ। ਜਦ ਉਹ ਤੇਰੀਆਂ ਪੁਰਾਣੀਆਂ ਚੱਪਲਾਂ ਦੇ ਮੈਨੂੰ।
ਪਹਿਲਾਂ ਕੋ ਓਏ ਮੈਨੂੰ ਚਾਹੀਦੀਆਂ ਨੇ।
ਮੈਂ ਲੈ ਆਏ ਹਾਏ, ਇਧਰ ਆਹ ਜਾ ਕੇ ਮੁੜੇ, ਮੈਂ ਤਾਂ ਚੱਪਲਾਂ ਲੈ ਕੇ ਆਉਣੀਆਂ ਸੀ।
ਮੈਂ ਪਾਉਂਦਾ ਮੈਂ ਪਾਉਂਦਾ ਸਿਰ ਖੜਨ ਲਈ ਤਾਂ ਟਰਾਈ ਬਾਡ ਵੀਡੀਓ
ਨਾ ਤੂੰ ਰਹਿ ਇੱਧਰ ਹੀ। ਟਰਾਈਪੋਡ ਤਾਂ ਲੈ ਆ, ਟਰਾਈਪੋਡ ਲੈ ਤਾਂ ਹੀ ਵੀਡੀਓ ਬਣੂਗੀ।
ਕੈਮਰਾਮੈਨ
ਮੈਂ ਮਿੱਠੀ ਨੂੰ ਮਿਲ ਲਵਾਂ, ਸਵੇਰ ਦੀ ਨਹੀਂ ਮਿਲੀ। ਨਹੀਂ ਮੈਂ ਮਿੱਠੂ ਬੱਚਾ, ਉੱਤੇ ਮੂੰਹ ਚੱਕੀ, ਉੱਤੇ ਮੂੰਹ ਚੱਕ। ਕੋਈ ਨਾ ਫਿਰ ਮੈਂ ਚੱਲਿਆ, ਬੋਲਣਾ ਨਹੀਂ, ਇੱਧਰ ਕਰ ਮੂੰਹ। ਗੁੱਸੇ ਹੋਈ ਪਈ ਆ ਵੀ ਸਵੇਰ ਦੀ ਨਹੀਂ ਆਈ ਮੇਰੇ ਕੋਲੇ। ਹਾਂ ਪੁੱਤ, ਮੈਂ ਬੀਜੀ ਸੀਗਾ, ਕੰਮ ਕਰਦਾ ਸੀਗਾ। ਆ ਜਾਂਦੇ ਕੁਚੂ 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 ਕੁਚੂ। ਕੋਈ ਨਾ ਤੈਨੂੰ ਪੱਠੇ ਪਾਉਣੇ ਆ। ਇੰਨਾ ਵੀ ਕਾਹਦਾ ਗੁੱਸਾ ਮਿੱਠੀ, ਗੁੱਸੇ ਹੋ ਗਿਆ ਤੂੰ? ਆਦੇ ਹਾਈ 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 ਹਾਈ, ਕਿੱਥੇ ਬੱਚਾ? ਹਾਏ, ਕਹਿੰਦੀ ਮੈਂ ਨੀ ਵੀਡੀਓ ਚ ਆਉਂਦੀ। ਜ਼ਿਆਦਾ ਹੀ ਗੁੱਸਾ ਨਹੀਂ ਕਰ ਗਿਆ? ਪਾਣੀ ਪੀ ਲਿਆ? ਹਾਏ, ਸਿੰਗ ਮਾਰਦੀ, ਜ਼ਿਆਦਾ ਹੀ ਗੁੱਸਾ ਨਹੀਂ ਕਰ ਗਈ। ਆ ਦੇ, ਆ ਤੈਨੂੰ ਦਿਖਾਲਾ ਕਾਕਾ, ਆ ਦੇ।
ਟੱਟੀ
ਤੂੰ ਰਹਿ ਨਹੀਂ ਪਰੇ। ਆ ਦੇ, ਆ ਦੇ। ਕੌਣ ਆ ਦੇਤਾ?
ਤੀਰ ਮਾਰਦੀ ਓਏ ਮੰਮੀ ਲੋਸਨ
ਕੌਣ ਆ ਦੇਤਾ? ਆ ਟੀਰ ਮਾਰਦੀ ਆ, ਲੁਸਨ ਟੀਰ ਮਾਰਦੀ ਆ, ਲੁਸਨ ਲੁਸਨ। ਲੈ ਮੈਂ ਗੋਹਾ ਮੋੜ ਫੜ, ਕੈਮਰਾਮੈਨ ਬਣ।
ਟੱਟੀ ਟੱਟੀ ਆਉ।
ਹੋਰ ਅਨਮੋਲ ਉਧਰ।
Hello everyone.
ਇਹ ਚੱਪਲਾਂ 'ਚ ਪੈਰ ਲਿਬੜਦੇ ਆ।
ਗਿਫਟ ਕਰਨਾ ਗਿਫਟ ਰਾਤ ਨੂੰ ਤਾਂ ਹੀ ਨਹੀਂ ਇਹਨੂੰ ਦਾਣੇ ਉਹਦੇ ਨਹੀਂ ਉਹ
ਜਮਾ ਹੀ ਨਹੀਂ ਖਾਧਾ। ਆਟਾ ਖਾਧਾ।
ਤੇ ਖਾ ਲਓ ਅੱਜ ਮਿਰਚਾਂ ਨਹੀਂ ਆ।
ਖਾ ਗਈਆਂ ਗੋਲੀਆਂ ਦੇ ਦੋ ਆਪੇ ਖਾ। ਕਹਿ ਕੇ ਤਾਂ ਆਈ ਆ, ਜਿਹੜਾ ਬੰਦਾ ਤੁਹਾਡੇ ਸਾਹਮਣੇ ਬੈਠਾ ਇਹ ਦੇਸੀ ਨਹੀਂ ਹੈਗਾ। ਪਰ ਮੈਂ ਕਰਕੇ ਜਾ ਕੈਮਰਾ ਸਹੀ ਸਹੀ ਨਹੀਂ ਹੈਗਾ।
ਸਹੀ ਆ।
ਪਿੱਛੇ ਧੱਕ ਦਿਓ, ਹਾਂ ਧੱਕ ਦੇ ਧੱਕ ਦੇ।
ਉਹਨਾਂ ਨੇ ਕਹਿਣਾ ਇਹਨੇ ਕੀ ਸੀਰੀਅਸ ਲੈਣਾ।
ਉਹ ਕਹਿੰਦੇ ਜੋਰਾ ਵੱਢਿਆ ਗਿਆ।
ਵੱਡਾ।
ਤੇ ਲਓ ਜੀ, ਹੁਣ ਆਪਾਂ ਚੋਵਾਂਗੇ ਧਾਰ। ਤੇ ਅੱਜ ਸਾਰਾ ਦਿਨ ਬਸ ਨਾ ਬਾਹਰ ਫਿਰਦੇ ਤੁਰਦਿਆਂ ਦਾ ਨਿਕਲ ਗਿਆ ਤੇ ਘਰ ਦਾ ਕੋਈ ਖਾਸ ਕੰਮ ਹੀ ਨਹੀਂ ਹੋਇਆ। ਜਿਹੜਾ ਸਵੇਰੇ ਕਰ ਲਿਆ ਬਸ ਉਹ ਹੋਇਆ, ਤੇ ਨਾ ਹੀ ਮਤਲਬ ਦਿਨ ਦੇ ਵਿੱਚ ਕੋਈ, ਮੈਂ ਘਰੇ ਨਹੀਂ ਸੀਗੀ। ਜੇ ਘਰੇ ਹੁੰਦੀ ਤਾਂ ਕੰਮ ਹੁੰਦਾ, ਤੇ ਜਾਂ ਉਹ ਘਰੇ ਨਹੀਂ ਸੀਗੀ ਫਿਰ ਕੰਮ ਵੀ ਕੀ ਹੋਣਾ ਸੀ। ਤੇ ਜਦੋਂ ਹੀ ਆਈ ਹੈ ਨਾ ਘਰੇ, ਉਦੋਂ ਹੀ ਬਸ ਸਮਝ ਲਓ ਕੰਮ ਸ਼ਾਮ ਦਾ ਸ਼ੁਰੂ ਹੋ ਗਿਆ ਹੈ ਨਾ। ਤੇ ਕੰਮ ਫਿਰ ਧਾਰਾਂ ਧੂਰਾਂ ਚੋਣ ਲੱਗ ਗਏ, ਤੇ ਉਹਦੇ ਕਰਕੇ ਪਸ਼ੂਆਂ ਦਾ ਕੰਮ ਕਰਕੇ ਤੇ ਮੇਰੇ ਬਸ ਦਿਮਾਗ ਦੇ ਵਿੱਚ ਐਂ ਚੱਲਦਾ ਮੈਂ ਕੱਪੜੇ ਧੋਣੇ ਆ, ਕੱਪੜੇ ਧੋਣੇ ਆ। ਮੇਰੇ ਨਾ ਤਿੰਨ ਦਿਨ ਦੇ ਕੱਪੜੇ ਧੋਣ ਵਾਲੇ ਪਏ ਆ, ਮਤਲਬ ਚੌਥਾ ਦਿਨ ਚੱਲਦਾ। ਤੀਜੇ ਦਿਨ ਤਾਂ ਮੈਂ ਮਸ਼ੀਨ ਲਾਉਂਦੀ ਹੁੰਦੀ ਆ, ਅੱਜ ਚੌਥਾ ਦਿਨ ਚੱਲਦਾ, ਅੱਜ ਵੀ ਮਸ਼ੀਨ ਹਾਲੇ ਤੱਕ ਕੋਈ ਸੰਭਾਵਨਾ ਸੀਗੀ ਲਾਉਣ ਦੀ। ਤੇ ਮੈਨੂੰ ਇੰਨੀ ਜ਼ਿਆਦਾ ਮਤਲਬ ਇੱਥੇ ਕੰਮ ਕਰਦੀ ਤਾਂ ਫਿਰਦੀ ਸੀ। ਮੈਂ ਇਹਨਾਂ ਨੂੰ ਕਿਹਾ ਵੀ ਹੈ ਨਾ ਵੀ ਇੱਕ ਗਾਂ ਮੈਂ ਚੋਣੀ, ਇੱਕ ਤੁਸੀਂ ਚੋਵੋ ਜਲਦੀ ਜਲਦੀ। ਇਹ ਕਹਿੰਦੇ ਨਹੀਂ, ਮੂਹਰੇ ਖੜ੍ਹ ਕੇ ਚਵਾਈ ਵੀ ਤੂੰ ਚੋਲਾ। ਫਿਰ ਉਸ ਤੋਂ ਬਾਅਦ ਜਾਣੀ ਕਿ ਇੱਥੇ ਹਨੇਰਾ ਹੋ ਗਿਆ। ਮੈਂ ਧਾਰਾਂ ਚੋਣ ਤੋਂ ਬਾਅਦ ਮਤਲਬ ਸਾਢੇ ਕੁ ਛੇ ਵਜੇ ਸਾਰਾ ਕੰਮ ਕਰਕੇ ਨਾ ਪਸ਼ੂਆਂ ਦਾ, ਉਸ ਤੋਂ ਬਾਅਦ ਮੈਂ ਮੈਂ ਮਸ਼ੀਨ ਲਾ ਲਈ ਸੀਗੀ। ਅਤੇ ਫਿਰ ਹੁਣ ਟਾਈਮ ਦੇਖ ਲਓ ਅੱਠ ਵੱਜ ਗਏ ਆ। ਅੱਠ ਵਜੇ ਜਾ ਕੇ ਮੇਰਾ ਕੱਪੜਿਆਂ ਦਾ ਕੰਮ ਜਿਹੜਾ ਨਿਬੜਿਆ ਪੂਰਾ, ਅੱਠ ਵੱਜ ਕੇ ਟਾਈਮ ਦੇਖ ਲਓ ਬਈ। ਭੁੱਖ ਵੀ ਇੰਨੀ ਜ਼ਿਆਦਾ ਲੱਗੀ ਸੀ, ਵਿੱਚ ਦੀ ਆ ਕੇ ਮੈਂ ਨਾ ਮਸ਼ੀਨ ਲਾ ਕੇ ਤੜਕਾ ਲਾ ਕੇ ਗਈ ਚੌਲਾਂ ਨੂੰ ਹੈ ਨਾ। ਮੈਂ ਕਿਹਾ ਵੀ ਜਾਨੂੰ ਮੈਂ ਰੋਟੀ ਵੀ ਜੇ ਕਿਸੇ ਨੂੰ ਰੋਟੀ ਦੀ ਭੁੱਖ ਦੁਬਾਰਾ ਲੱਗੀ ਭਾਈ ਹੈ ਨਾ ਵੀ ਖਾ ਲਿਓ ਦੁਪਹਿਰੇ, ਕਿਉਂਕਿ ਘਰੇ ਕੁਛ ਖਾਧਾ ਹੀ ਨਹੀਂ ਹੈਗਾ ਚੰਗੀ ਤਰ੍ਹਾਂ, ਬਸ ਚਾਹ ਚੂਹ ਪੀਤੀ, ਵੀ ਦੁਪਹਿਰੇ ਰੋਟੀ ਖਾਧੀ ਨਹੀਂ ਹੈਗੀ, ਉਹਦੇ ਕਰਕੇ ਭੁੱਖ ਬਹੁਤ ਲੱਗੀ ਆਈ ਸੀਗੀ। ਤੇ ਲਓ ਜੀ, ਬੱਚਿਆਂ ਨੇ ਵੀ ਖਾ ਲਏ ਸੀਗੇ, ਚੌਲ ਬਣਾ ਲਏ ਸੀ। ਇਹ ਦਾਲ ਆ, ਕੜੀ ਨਹੀਂ ਹੈਗੀ, ਪੀਲੀ ਦਾਲ ਸਵੇਰੇ ਉਹ ਮੂੰਗੀ ਮਸਰੀ ਬਣਾਈ ਸੀਗੀ ਤੇ ਉਹ ਵਿੱਚ ਪਾ ਕੇ ਪਹਿਲਾਂ ਮੈਂ ਥੋੜ੍ਹੀ ਪਾਈ ਸੀਗੀ, ਮੈਨੂੰ ਸ਼ਾਇਦ ਲੱਗਿਆ ਵੀ ਸ਼ਾਇਦ ਵਧੀਆ ਨਾ ਲੱਗੇ। ਮੈਂ ਮੂੰਗੀ ਮਸਰੀ ਨਾਲ ਪਹਿਲੀ ਵਾਰੀ ਚੌਲ ਖਾਧੇ ਸੀ। ਤੇ ਲਓ ਜੀ, ਆਪਾਂ ਹੁਣ ਫ੍ਰੀ ਹੋਏ ਆ। ਟਾਈਮ ਆ ਜਿਹੜਾ ਪੌਣੇ ਦਸ ਦਾ ਹੋ ਗਿਆ, ਰਾਤ ਦੇ ਪੌਣੇ ਦਸ ਵੱਜ ਗਏ। ਤੇ ਮੈਂ ਹੁਣ ਫ੍ਰੀ ਹੋਈ ਸੀਗੀ, ਹੁਣੇ ਆ ਕੇ ਬੈਠੀ ਆ, ਕਿਚਨ ਕਲੀਨ ਕਰਕੇ ਆਈ ਆ। ਇੰਨੇ ਸਾਰੇ ਭਾਂਡੇ ਸੀ ਧੋਣ ਨੂੰ ਬਹੁਤ ਜ਼ਿਆਦੇ। ਤੇ ਅੱਜ ਪਤਾ ਨਹੀਂ ਕੰਮ ਹਨਾ ਸਮਝ ਨਹੀਂ ਲੱਗੀ, ਕੰਮ ਜ਼ਿਆਦਾ ਹੋ ਗਿਆ। ਤੇ ਸ਼ਾਮ ਨੂੰ ਅੱਜ ਇੱਕ ਬਹੁਤ ਵੱਡਾ ਹਾਦਸਾ ਹੀ ਹੋ ਜਾਣਾ ਸੀ, ਤੇ ਵਾਹਿਗੁਰੂ ਜੀ ਨੇ ਹੀ ਹੱਥ ਦੇ ਕੇ ਰੱਖਿਆ ਹਨਾ। ਤੇ ਜਿਵੇਂ ਕੀ ਕਹਿ ਦਈਏ ਆਪਾਂ ਵੀ ਆਪਣੇ ਘਰ ਦੇ ਅੱਗੇ ਹੀ ਆਪਣੇ ਬੱਚੇ ਸੇਫ ਨਹੀਂ ਹੈਗੇ, ਬਸ ਵਾਹਿਗੁਰੂ ਨੇ ਰੱਖ ਲਿਆ ਅੱਜ ਤਾਂ ਹਨਾ। ਤੇ ਕੀ ਦੱਸਾਂ ਤੁਹਾਨੂੰ ਹਨਾ, ਸ਼ਾਮ ਨੂੰ ਵੱਡਾ ਬੇਟਾ ਪੱਠੇ ਵੱਢਣ ਗਿਆ ਹੋਇਆ ਸੀ, ਤੇ ਜਿਆਰ ਨੂੰ ਜਿਆਰ ਨੇ ਉਹਨੂੰ ਪਤਾ ਨਹੀਂ ਫੋਨ ਕੀਤਾ, ਫੋਨ ਕਰਕੇ ਪਤਾ ਨਹੀਂ ਕੀ ਕਿਹਾ। ਉਹ ਕਹਿੰਦਾ ਕਹਿੰਦਾ ਆ ਜਾ ਮੇਰੇ ਨਾਲ, ਕਹਿੰਦਾ ਪੱਠੇ ਚਕਾ ਲਾ ਵੀ ਰੇੜੇ ਦੇ ਵਿੱਚ ਪਾ ਲਾ ਹਨਾ ਪੱਠੇ। ਬਈ ਇਹ ਨਾ ਮਿੰਟੋ ਮਿੰਟ ਫੋਨ ਰੱਖ ਕੇ ਬਾਹਰ ਨਿਕਲਿਆ ਭੱਜਿਆ, ਤੇ ਮੈਂ ਵੀ ਧਾਰਾਂ ਚੋ ਕੇ ਉੱਥੇ ਹੀ ਉਹ ਕਰਦੀ ਸੀਗੀ।
ਬਾਲਟੀਆਂ ਧੋਂਦੀ ਸੀ ਤੇ ਇਹਦੇ ਡੈਡੀ ਵੀ ਉੱਥੇ ਸੀਗੇ। ਬਚ ਗਿਆ ਹੁਣ ਤਾਂ ਹੱਸਦਾ, ਉਦੋਂ ਤਾਂ ਜਾਨ ਹੀ ਨਿਕਲ ਗਈ, ਤਰਾਹ ਨਿਕਲ ਗਏ ਸੀਗੇ। ਤੇ ਇੱਕੋ ਦਮ ਇਹ ਮਤਲਬ ਭੱਜਿਆ ਹੀ ਗਿਆ, ਬਾਹਰ ਨਿਕਲ ਗਿਆ। ਤੇ ਪਹਿਲਾਂ ਸਾਈਕਲ ਦੇ ਗੇੜੇ ਲਾਉਂਦਾ ਸੀ, ਸਾਈਕਲ ਇਹਨੇ ਖੜਾਤਾ ਤੇ ਫਿਰ ਫੋਨ ਚੱਕਿਆ, ਫੋਨ ਲਾ ਲਿਆ ਵੀਰੇ ਨੂੰ ਆਪਦੇ ਨੂੰ, ਤੇ ਫਿਰ ਫੋਨ ਰੱਖਿਆ ਤੇ ਫੋਨ ਰੱਖ ਕੇ ਨਾ ਇੱਕੋ ਦਮ ਭੱਜ ਗਿਆ। ਤੇ ਬਾਹਰ ਜਦੋਂ ਇਹ ਨਿਕਲਿਆ ਨਾ, ਇੱਕੋ ਦਮ ਕੁੱਤਿਆਂ ਦੀ ਆਵਾਜ਼ ਆਈ ਤੇ ਇਹਦੀ ਇੱਕ ਚੀਕ ਆਈ, ਇੱਕੋ ਚੀਕ ਸੁਣੀ ਸਾਨੂੰ। ਉਸ ਤੋਂ ਬਾਅਦ ਨਾ ਇਹਨੇ ਚੀਕ ਮਾਰੀ ਤੇ ਨਾ ਸਾਨੂੰ ਸੁਣੀ, ਹਨਾ।
ਮੈਂ ਬਚ ਪਿਆ।
ਮੈਂ ਤਾਂ ਕਿਧਰੇ ਬਾਲਟੀ ਬੋਲਟੀ, ਮੈਂ ਤਾਂ ਭੱਜਣ ਦੇ ਮੈਂ ਇਹਨਾਂ ਨੇ ਕਿਹਾ, ਮੈਂ ਮੁੰਡਾ ਢਾਹ ਲਿਆ ਕੁੱਤਿਆਂ ਨੇ। ਕੁੱਤੇ ਵੀ ਇੰਨੇ ਖਤਰਨਾਕ, ਵਾਹਿਗੁਰੂ ਵਾਹਿਗੁਰੂ, ਪਤਾ ਨਹੀਂ ਕਿੱਥੋਂ ਆਉਂਦੇ ਆ ਕਿੱਥੋਂ ਨਹੀਂ ਉਹ ਕੁੱਤੇ।
ਲੱਤ।
ਬਈ ਆਪਦੇ ਘਰ ਦੇ ਅੱਗੇ ਵੀ ਬੱਚੇ ਸੇਫ ਨਹੀਂ ਹੈਗੇ। ਤੁਸੀਂ ਵੀ ਸਾਰੇ ਜਾਣੇ ਧਿਆਨ ਰੱਖਿਆ ਕਰੋ। ਮੈਂ ਤਾਂ ਆਹ ਲਾਏ ਕੰਨਾਂ ਨੂੰ ਹੱਥ, ਮੈਂ ਤਾਂ ਨਹੀਂ ਅੱਗੇ ਵਾਸਤੇ ਜੁਝਾਰ ਨੂੰ ਇਕੱਲੇ ਨੂੰ ਬਾਹਰ ਕੱਢਦੀ। ਇਹ ਸਾਈਕਲ ਵੀ ਹੁਣ ਦੇਖ ਲਓ ਕਿੱਡੀ ਦੂਰ ਤੱਕ ਸਾਈਕਲ ਲੈ ਜਾਂਦਾ ਚਲਾ ਕੇ। ਆਹ ਗੱਲ ਦਿਮਾਗ 'ਚ ਕਦੇ ਆਈ ਹੋਈ ਨਹੀਂ ਹੈਗੀ ਵੀ ਕੁੱਤੇ ਹੋਣਗੇ ਜਾਂ ਊਂ। ਮੈਂ ਇਹਨੂੰ ਕਹਿੰਦੀ ਰਹਿੰਦੀ ਆ ਵੀ ਰਸਤੇ ਦੇ ਵਿੱਚ ਕੋਈ ਗੱਡੀ ਆਵੇ, ਕੋਈ ਸਕੂਟਰ, ਮੋਟਰਸਾਈਕਲ, ਟਰੈਕਟਰ ਆਉਂਦਾ ਨਾ, ਵੀ ਆਪਦਾ ਰੁਕ ਜੋ, ਹਨਾ, ਵੀ ਹਾਲੇ ਬੱਚੇ ਨੂੰ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਹਾਲੇ ਵੀ ਇਹਨੂੰ ਕਿਹੜਾ ਹਾਲੇ ਨਾ ਚਲੋ ਚਲੋ ਚਲਾਉਣਾ ਤਾਂ ਆਉਂਦਾ ਵੀ ਹਾਲੇ ਉਹ ਪਤਾ ਨਹੀਂ ਹੈਗਾ ਵੀ ਸਾਈਡ ਕਿਵੇਂ ਦੇਈਦੀ ਆ, ਹਨਾ। ਵੀ ਆਪਦੇ ਬਚਾਅ 'ਚ ਬਚਾਅ ਹੁੰਦਾ ਜਿਵੇਂ ਕਹਿੰਦੇ। ਅੱਜ ਵਾਲਾ ਹਾਦਸਾ ਤਾਂ ਜਮਾਂ ਹੀ ਯਾਦ ਚੇਤੇ ਵੀ ਨਹੀਂ ਸੀਗਾ ਵੀ ਐਂ ਵੀ ਹੋ ਸਕਦਾ। ਵਾਹਿਗੁਰੂ ਵਾਹਿਗੁਰੂ। ਬਸ ਜਿਵੇਂ ਕਹਿੰਦੇ ਇੱਕ ਰੱਬ ਨੇ ਰੱਖ ਲਏ ਵੀ ਕੁੱਤੇ ਦੇ ਪਿੱਛੇ ਭੱਜੇ, ਉਧਰੋਂ ਪਰਮ ਆਇਆ ਭੱਜ ਕੇ, ਇੱਧਰੋਂ ਅਸੀਂ ਦੋਨੇ ਜਾਣੇ ਬਾਹਰ ਨਿਕਲੇ, ਇਹ ਫਿਰ ਨਾਲ ਇਹ ਤਾਂ ਭੱਜ ਗਿਆ, ਇਹ ਤਾਂ ਸੌ ਦੀ ਸਪੀਡ ਤੇ ਹੋ ਗਿਆ ਜਾ ਕੇ ਇਹ ਆਪਦੇ ਵੀਰੇ ਕੋਲ ਹੀ ਜਾ ਕੇ ਖੇਤਾਂ 'ਚ ਖੜਿਆ।
ਬੱਚੇ ਦੇਖ।
ਸਾਹ ਨਾ ਸਾਹ ਇਹਦਾ ਨਾ ਰਲੇ ਤੇ ਸਾਹ ਨਾ ਸਾਹ ਮੇਰਾ ਵੀ ਨਾ ਰਲਿਆ।
ਮੇਰੇ ਹਾਰੇ ਚੱਕ ਦੇ ਵਿੱਚ ਹੀ ਲੱਤਾਂ।
ਹਾਏ ਨੀ ਅੱਜ ਮੈਂ ਪੁੱਤ ਨੂੰ ਕੁੱਤਿਆਂ ਨੇ ਖਾ ਜਾਣਾ ਸੀ। ਹਾਏ ਆਹਾ ਘੁੱਗੀ ਦਾ ਆਲਣਾ ਕੱਲ੍ਹ ਨੂੰ ਪਾਹੀ ਲੈ ਬਾਲ ਦੇਖੋ ਇਹਦੇ।
ਮੈਂ ਤਾਂ ਨਹੀਂ
ਹਾਏ ਹਾਏ ਤੈਨੂੰ ਕਾਹਨ ਤੇ ਨਹੀਂ ਆਉਂਦੇ ਯਾਰ।
ਕੰਨ ਆਪ।
ਹੁਣ ਤਾਂ ਹੱਸਦੀ ਆ ਮੈਂ, ਉਦੋਂ ਤਾਂ ਮੇਰਾ ਬਹੁਤ ਬੁਰਾ ਐਂ ਹੋ ਗਈ ਸੀਗੀ, ਮਤਲਬ ਇੱਕੋ ਦਮ ਦਿਮਾਗ ਨੂੰ ਕੁਛ ਹੋ ਗਿਆ ਸੀ।
ਵੀਰੇ ਨੇ ਬਚਾ ਲਿਆ ਮੈਨੂੰ।
ਮੈਂ ਕਿਹਾ ਲੈ ਹਾਂ ਗੱਲ ਸਹੀ ਆ ਵੀ ਜੇ ਉਧਰੋਂ ਉਹ ਨਾ ਘੂਰਦਾ, ਫੇਰ ਵੀ ਕੁੱਤੇ ਕਿੱਥੋਂ ਡਲੇ ਤੁਹਾਨੂੰ ਦੱਸ ਦਿੰਦੀ ਆ। ਵੀਡੀਓ ਬਣਾ, ਮੈਨੂੰ ਪਤਾ ਨਹੀਂ ਵੀਡੀਓ ਕਿੰਨੀ ਕੁ ਬਣੀ ਹੈ ਕਿੰਨੀ ਕੁ ਨਹੀਂ ਹੈ ਨਾ। ਬਈ ਜਿਹੜਾ ਇੱਕ ਆਪਣੇ ਗੇਟ ਅੱਗੇ ਕੁੱਤਾ ਬੈਠਾ ਹੁੰਦਾ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਹੋਣਾ ਹਨਾ, ਉਹ ਕੁੱਤਾ ਬਹੁਤ ਦੂਰੋਂ ਆਇਆ ਭੱਜ ਕੇ, ਉਹ ਤਾਂ ਆਇਆ ਸਾਡੀ ਹਮਾਇਤ ਤੇ, ਤੇ ਅਸੀਂ ਵੀ ਕਮਲੇ ਉਹਨੂੰ ਪੈ ਨਿਕਲੇ ਤਾਂ ਕੁੱਤਿਆਂ ਨੇ ਉਹ ਕੁੱਤਾ ਢਾਹ ਲਿਆ।
ਉਹਨੂੰ ਉਠਾ ਲਿਆ।
ਮੈਂ ਕਿਹਾ ਲੈ ਦੱਸ ਵੀ ਹਾਏ ਰੱਬਾ ਇਹ ਕੀ ਬਣ ਗਿਆ ਹਨਾ। ਫਿਰ ਇਹਨਾਂ ਨੇ ਮਸਾਂ ਛਡਾਇਆ ਆਪਣੇ ਉੱਥੇ ਬਾੜੀ ਦੇ ਵਿੱਚ ਪਿਆਜ਼ਾਂ 'ਚ, ਉਹਨਾਂ ਨੇ ਉਹ ਮੂਧਾ ਪਾ ਲਿਆ, ਕਹਿੰਦੇ ਆ ਉਰੇ ਤੈਨੂੰ ਤੂੰ ਇਹਨਾਂ ਦੀ ਮੇਰ ਕਰਦਾ। ਕਣਕ ਦੇ ਵਿੱਚ ਲੁੱਕ ਗਏ ਫਿਰ ਫਿਰ ਇਹ ਪੱਠੇ ਵੱਢਣ, ਮੈਨੂੰ ਫਿਰ ਵੀ ਡਰ ਲੱਗੀ ਜਾਵੇ, ਮੈਂ ਕਣਕ ਦੇ ਵਿੱਚ ਲੁਕੇ ਹੋਏ ਨੇ ਕੁੱਤੇ ਹਨਾ, ਕੀ ਪਤਾ ਹੁੰਦਾ ਕੁੱਤਿਆਂ ਦਾ। ਪਰ ਜਿਵੇਂ ਕਹਿੰਦੇ ਵਾਹਿਗੁਰੂ ਨੇ ਰੱਖ ਲਿਆ ਵੀ ਭੱਜ ਗਿਆ ਇਹ, ਜੇ ਕਿਤੇ ਮਤਲਬ ਖੜ ਜਾਂਦਾ, ਘਬਰਾ ਜਾਂਦਾ, ਚੀਕਾਂ ਨਾ ਮਾਰਦਾ, ਫਿਰ ਕੁੱਤੇ ਨਹੀਂ ਦੀ ਇਹਨੂੰ ਛੱਡਦੇ, ਬੋਟੀ ਬੋਟੀ ਕਰਕੇ ਖਾ ਜਾਂਦੇ।
ਤੇ ਬੱਚੀ ਜਾਂਦਾ, ਬੱਚੀ ਜਾਂਦਾ।
ਹਾਏ ਡਰ ਗਿਆ ਸੀ ਨਾ।
ਹਾਏ ਹਾਏ, ਤੁਸੀਂ ਵੀ ਧਿਆਨ ਰੱਖਿਆ ਕਰੋ ਸਾਰੇ ਜਾਣੇ, ਹਨਾ। ਮੈਂ ਤਾਂ ਕੰਨਾਂ ਨੂੰ ਹੱਥ ਲਾ ਲਏ, ਮੈਂ ਤਾਂ ਨਹੀਂ ਇਹਨੂੰ ਇਕੱਲੇ ਨੂੰ।
ਤੇ ਰੋਟੇ ਬੱਚੇ ਕੁੱਤੇ ਬੈਠੇ ਤੇ ਚੀਕਾਂ ਉੱਚੀ ਉੱਚੀ ਮਾਰਦੇ।
ਉੱਚੀ ਉੱਚੀ ਚੀਕਾਂ ਮਾਰਿਓ। ਹਾਂ, ਹੁਣ ਤਾਂ ਹੱਸਦਾ, ਹੱਸ ਹੱਸ ਕੇ ਦੱਸਦਾ, ਉਦੋਂ ਤਾਂ ਇਹਦੇ ਸਾਹ ਨਾਲ ਸਾਹ ਨਹੀਂ ਸੀ ਰਲਦੇ। ਧਿਆਨ ਰੱਖਿਆ ਕਰੋ ਆਪਣਾ, ਬੱਚਿਆਂ ਨੂੰ ਇਕੱਲੇ ਬਾਹਰ ਨਾ ਕੱਢਿਆ ਕਰੋ ਤੇ ਕੋਈ ਵੀ ਅਵਾਰਾ ਕੁੱਤਾ ਫਿਰਦਾ ਨਾ, ਉਹਨੂੰ ਘੂਰ ਕੇ ਆਪਣੇ ਘਰ ਤੋਂ ਦੂਰ ਕਰੋ।
ਇਹ ਲੱਤਾਂ
ਮੈਂ ਹੁਣ ਇਹਨਾਂ ਨੂੰ ਕਿਹਾ, ਮੈਂ ਕਿਹਾ ਕਿਸੇ ਕੁੱਤੇ ਨੂੰ ਵੀ, ਮੈਂ ਤਾਂ ਵੈਸੇ ਵੀ ਮੈਨੂੰ ਲਾਈਕ ਨਹੀਂ ਕਰਦੀ, ਮੈਨੂੰ ਡੋਗੀ ਪਸੰਦ ਨਹੀਂ ਆਉਂਦੇ, ਮੈਨੂੰ ਨਹੀਂ ਪਸੰਦ ਹੈਗੇ। ਮੈਂ ਐਵੇਂ ਕਵਾਂ, ਮੈਂ ਰੋਟੀ ਵੀ ਪਾਉਣ ਲੱਗ ਜੇ ਨਾ, ਜੇ ਮਤਲਬ ਪਹਿਲਾਂ ਮੈਂ ਪਾ ਦਿੰਦੀ ਹੁੰਦੀ ਸੀ, ਹੁਣ ਤਾਂ ਮੈਂ ਕਿੰਨੇ ਸਾਲ ਹੋ ਗਏ ਮੈਂ ਤਾਂ ਰੋਟੀ ਵੀ ਨਹੀਂ ਪਾਈ ਹੈਗੀ ਕਦੇ।
ਇਹਨਾਂ ਦਾ ਰਾੜ।
ਉੱਥੇ ਖਾਣਗੇ, ਉੱਥੇ ਹੱਗ ਜਾਣਗੇ, ਫਿਰ ਗੰਦਾ ਬੁਰਾ ਲੱਗਦਾ ਆ, ਹਨਾ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਵਾਹਿਗੁਰੂ ਦੀ ਕਿਰਪਾ ਹੋ ਗਈ, ਵਾਹਿਗੁਰੂ ਨੇ ਰੱਖ ਲਿਆ, ਹਨਾ, ਤੇ ਨਹੀਂ ਤਾਂ ਕੋਈ ਹਾਲ ਨਹੀਂ ਸੀਗਾ,
ਨਹੀਂ ਨਾ ਹਾਰ ਨਾ ਹਿੱਲਾ ਲੱਤ।
ਤੇ ਵਾਹਿਗੁਰੂ ਨੇ ਰੱਖਿਆ ਅੱਜ ਤਾਂ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਆਹ ਵਾਲੀ ਗੱਲ ਦਾ ਬਹੁਤ ਧਿਆਨ ਰੱਖਿਓ, ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਆਪ ਖੁਦ ਵੀ ਤੁਸੀਂ ਧਿਆਨ ਰੱਖਿਆ ਕਰੋ। ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਉਹ ਖੰਨੇ ਦੀ ਸੀਗੀ, ਪਤਾ ਨਹੀਂ ਕਿਸ ਕਲੋਨੀ ਦੀ, ਇੱਕ ਮਾਤਾ ਨੂੰ ਕੁੱਤਿਆਂ ਨੇ ਢਾਹ ਲਿਆ ਸੀਗਾ। ਮੈਂ ਦੇਖੀ ਸੀਗੀ ਉਹ ਵੀਡੀਓ ਵੀ, ਉਹ ਵੀ ਮਤਲਬ ਕਿਸੇ ਦੇ ਘਰ ਵਿਆਹ ਸੀਗਾ, ਫੰਕਸ਼ਨ ਸੀ ਸ਼ਾਇਦ, ਮਾਤਾ ਉਹਨਾਂ ਦੇ ਘਰ ਹੀ ਆ ਰਹੇ ਸੀਗੇ, ਬਜ਼ੁਰਗ ਸੀਗੇ, ਉਹ ਵਿਆਹ ਵਾਲਿਆਂ ਨੇ ਆ ਕੇ ਛਡਾਇਆ, ਕੁੱਤਿਆਂ ਨੇ ਢਾਹ ਲਈ ਮਾਤਾ ਨੇ। ਤੁਸੀਂ ਵੀ ਧਿਆਨ ਰੱਖਿਆ ਕਰੋ ਘਰ ਤੋਂ ਬਾਹਰ ਨਿਕਲਣ ਲੱਗੇ, ਆਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਵੀ ਪਹਿਲਾਂ ਤਾਂ ਆਪਾਂ ਬਾਹਰ ਨਿਕਲਣ ਤੋਂ ਪਹਿਲਾਂ ਆਲਾ ਦੁਆਲਾ ਦੇਖੋ ਤੇ ਜੇ ਆਪਾਂ ਨੂੰ ਲੱਗਦਾ ਵੀ ਕੋਈ ਡੌਗੀ ਹੈਗਾ ਰਸਤੇ ਦੇ ਵਿੱਚ ਤਾਂ ਆਪਣਾ ਹੱਥ ਦੇ ਵਿੱਚ ਇੱਕ ਸਟਿੱਕ ਸੋਟੀ ਜ਼ਰੂਰ ਰੱਖਿਆ ਕਰੋ, ਠੀਕ ਆ ਜੀ।
ਫਿਰ
ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੈਕਸਟ ਵਲੌਗ ਦੇ ਨਾਲ ਤੇ ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ।
हम तो भौंक जाते हैं।
ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊ। ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye, good night, take care.
ਕੁੱਤੀ ਹੋਈ ਕੁੱਤੇ ਭੌਂਕਦੇ।